ਜਿਹੜਾ ਬਿੱਲ ਸਾਹਮਣੇ ਪੇਸ਼ ਕੀਤਾ ਗਿਆ, ਅਗਰ ਆਪਾਂ ਸਿਆਸਤ ਦੀ ਜ਼ੁਬਾਨ 'ਚ ਕਹੀਏ ਕਿ ਪੁਰਾਣੀ ਸ਼ਰਾਬ ਨਵੀਂ ਬੋਤਲ 'ਚ ਪਾ ਕੇ ਲੇਬਲ ਲਾ ਦਿੱਤਾ ਗਿਆ। ਇਹ 'ਚ ਸਭ ਤੋਂ ਬੜੀ ਨਾਕਾਮੀ ਮੁਸਲਿਮ ਲੀਡਰਸ਼ਿਪ ਦੀ ਹੈ, ਜਿਹੜੀ ਆਪਣੀ ਗੱਲ ਸਰਕਾਰ ਦੇ ਅੱਗੇ ਨਹੀਂ ਰੱਖ ਸਕਦੀ। ਜਾਂ ਤੁਹਾਡੀ ਆਪਣੀ ਲੀਡਰਸ਼ਿਪ ਨਿਕੰਮੀ ਹੈ ਤੇ ਦੂਸਰੀ ਲੀਡਰਸ਼ਿਪ ਨੂੰ ਮੈਂ ਕਹਿੰਦਾ ਕੁਝ ਕਹਿਣ ਦੀ ਜ਼ਰੂਰਤ ਨਹੀਂ। ਸਾਰੇ ਕਾਨੂੰਨ ਦੇ ਦਰਮਿਆਨ ਜਿਹੜੀ ਨਾਨ ਆਫੀਸ਼ੀਅਲਸ ਦੀ ਜਿਹੜੀ ਗੱਲ ਕੀਤੀ ਗਈ ਹੈ, ਇਹ ਇਦਾਂ ਹੈ ਜਿੱਦਾਂ ਕਿ ਕਿਸੇ ਹੋਰ ਧਰਮ ਦੀ ਸੰਸਥਾ ਨੂੰ ਦੂਸਰੇ ਧਰਮ ਵਾਲਿਆਂ ਨੂੰ ਚਲਾਉਣ ਦੇ ਲਈ ਇਖਤਿਆਰ ਦੇਣਾ। ਸੰਨ ਦੋ ਹਜ਼ਾਰ ਮੇਰਾ ਖਿਆਲ ਤਿੰਨ ਤੋਂ ਬਾਅਦ ਤੋਂ ਦਸ 'ਚ ਵੀ ਜਿਹੜੇ ਬੋਰਡ ਬਣੇ, ਉਹਨਾਂ 'ਚ ਔਰਤਾਂ ਨੂੰ ਮੈਂਬਰ ਰੱਖਿਆ ਗਿਆ। ਹੁਣ ਵੀ ਪੰਜਾਬ ਵਕਫ ਬੋਰਡ 'ਚ ਜਦੋਂ ਦੋ ਮੁਸਲਮਾਨ ਮੈਂਬਰ ਔਰਤਾਂ ਹੈ। ਪੰਜਾਬ ਵਕਫ ਬੋਰਡ ਕੀ, ਜਿੰਨੇ ਦੇਸ਼ ਦੇ ਵਕਫ ਬੋਰਡ ਹੈ ਉਹਨਾਂ 'ਚ ਹੈ। ਟ੍ਰਿਬਿਊਨਲ ਪਹਿਲਾਂ ਵੀ, ਟ੍ਰਿਬਿਊਨਲ ਹੁਣ ਵੀ ਹੈ। ਪਹਿਲਾਂ ਵੀ ਡਿਪਟੀ ਕਮਿਸ਼ਨਰ ਫੈਸਲੇ ਕਰਦੇ ਸੀ ਐਂਡ ਵਾਲੇ, ਉਹ ਡਿਪਟੀ ਕਮਿਸ਼ਨਰ ਫੈਸਲੇ ਹੁਣ ਵੀ ਐਂਡ ਵਾਲੇ ਕਰਦੇ ਪਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਤੁਹਾਨੂੰ ਦੱਸ ਦਈਏ ਕਿ ਤਿੰਨ ਅਪ੍ਰੈਲ ਨੂੰ ਇੱਕ ਫੈਸਲਾ ਲਿਆ ਗਿਆ, ਲੋਕ ਸਭਾ ਤੇ ਰਾਜ ਸਭਾ ਵਿੱਚ ਇੱਕ ਬਿੱਲ ਪੇਸ਼ ਕੀਤਾ ਜਾਂਦਾ ਹੈ ਤੇ ਉਸ ਵਿੱਚ ਉਸ ਦੌਰਾਨ ਅੱਜ ਚਾਰ ਅਪ੍ਰੈਲ ਨੂੰ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਤੇ ਰੋਸ ਪ੍ਰਦਰਸ਼ਨ ਦਾ ਕਾਰਨ ਕੀ ਕੁਛ ਹੈ, ਸ਼ਾਹੀ ਇਮਾਮ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਜਿਹੜਾ ਬਿੱਲ ਪੇਸ਼ ਕੀਤਾ ਗਿਆ ਹੈ ਉਸ ਦੇ ਵਿੱਚ ਕੀ ਕਮੀਆਂ ਲੱਗ ਰਹੀਆਂ ਨੇ, ਕਿਸ ਗੱਲ ਪਿੱਛੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਇੱਦਾਂ ਹੈ ਕਿ ਪਿਛਲੇ ਤਕਰੀਬਨ ਚਾਰ ਮਹੀਨੇ ਤੋਂ ਵਕਫ ਐਕਟ ਜਿਹੜਾ ਹੈ ਉਹਦੇ 'ਚ ਸੋਧ ਦਾ ਜ਼ਿਕਰ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਚੱਲ ਰਿਹਾ। ਉਹ ਸੋਧ ਕੀ ਕੀਤਾ ਜਾਣਾ ਚਾਹੀਦਾ ਹੈ, ਕੀ ਤਬਦੀਲੀਆਂ ਉਹਦੇ 'ਚ ਹੋਣੀਆਂ ਚਾਹੀਦੀਆਂ, ਵਕਫ ਬੋਰਡ ਦਾ ਕਿੱਦਾਂ ਸੁਧਾਰ ਹੋਣਾ ਚਾਹੀਦਾ ਹੈ, ਇਹਦੇ ਉੱਤੇ ਪਿਛਲੇ ਚਾਰ ਮਹੀਨੇ ਤੋਂ ਚਰਚਾਵਾਂ ਚੱਲ ਰਹੀਆਂ। ਜੁਆਇੰਟ ਪਾਰਲੀਮੈਂਟਰੀ ਕਮੇਟੀ ਦੀਆਂ ਮੇਰਾ ਖਿਆਲ ਦਰਜਨਾਂ ਮੀਟਿੰਗਾਂ ਇਹਦੇ ਉੱਤੇ ਹੋਈਆਂ। ਉਸ ਤੋਂ ਬਾਅਦ ਜਿਹੜਾ ਬਿੱਲ ਸਾਹਮਣੇ ਪੇਸ਼ ਕੀਤਾ ਗਿਆ, ਅਗਰ ਆਪਾਂ ਸਿਆਸਤ ਦੀ ਜ਼ੁਬਾਨ 'ਚ ਕਹੀਏ ਕਿ ਪੁਰਾਣੀ ਸ਼ਰਾਬ ਨਵੀਂ ਬੋਤਲ 'ਚ ਪਾ ਕੇ ਲੇਬਲ ਲਾ ਦਿੱਤਾ ਗਿਆ, ਤੇ ਅਕਸਰ ਤਾਂ ਬਿੱਲ 'ਚ ਉਹੀਓ ਗੱਲਾਂ ਜੋ ਪੁਰਾਣੇ ਕਾਨੂੰਨ ਦੇ ਵਿੱਚ ਸੀਗੀਆਂ। ਸਿਰਫ ਦੋ ਤਿੰਨ ਇਹਦੇ 'ਚ ਗੱਲਾਂ ਇਹ ਆਈਆਂ ਜਿਹੜੀਆਂ ਸਾਹਮਣੇ ਕਿ ਜੀ ਜਿਹੜੀ Central Waqf Council of India ਹੈ, ਜਿਹੜੀ ਕਿ ਵਕਫ ਦੇ ਬਾਰੇ ਚਰਚਾਵਾਂ ਕਰਦੀ ਹੈ, ਮੀਟਿੰਗਾਂ ਕਰਦੀ ਹੈ ਔਰ ਉਹਦੇ ਬਾਰੇ ਸੋਧ ਲਿਆਉਣ ਦੀ ਗੱਲ ਕਰਦੀ ਹੈ ਜਾਂ ਉਹਨਾਂ ਦੀ ਨਿਗਰਾਨੀ ਕਰਦੀ ਹੈ, ਉਹਦੇ 'ਚ ਪਾਰਲੀਮੈਂਟ 'ਚ ਕਿਹਾ ਗਿਆ ਕਿ ਜੀ ਅਸੀਂ ਉਹਦੇ 'ਚ ਹੁਣ ਕੁਝ ਨਾਨ ਮੁਸਲਿਮ ਜਿਹੜੇ ਪਰਫੈਕਟ ਹੋਣਗੇ ਆਫੀਸ਼ੀਅਲਸ, ਉਹਨਾਂ ਨੂੰ ਲੈ ਕੇ ਆਵਾਂਗੇ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਵਕਫ ਬੋਰਡ ਇੱਕ ਧਾਰਮਿਕ ਸੰਸਥਾ ਹੈ, ਜਿੱਦਾਂ ਐਸ ਪੀ ਜੀ ਸੀ ਇੱਕ ਧਾਰਮਿਕ ਸੰਸਥਾ ਹੈ। ਹੁਣ ਐਸ ਪੀ ਜੀ ਸੀ ਦੀ ਇਹ ਤਾਂ ਨਹੀਂ ਕਿ ਕੋਈ ਮੁਸਲਮਾਨ ਜਾਂ ਕੋਈ ਹਿੰਦੂ ਭਾਈ ਜਾਂ ਕੋਈ ਈਸਾਈ ਮੈਂਬਰ ਬਣ ਸਕਦਾ, ਉਹਨਾਂ ਦੇ ਧਰਮ ਦਾ ਹੀ ਬੰਦਾ ਮੈਂਬਰ ਬਣੇਗਾ।
ਉੱਥੇ ਹੀ ਏ I am ਦੇ ਅਧਿਵਕਤਾ ਜੋ ਹੈ ਅਸਦੁੱਦੀਨ ਓਵੈਸੀ ਜੀ ਦਾ ਵੀ ਕਹਿਣਾ ਸੀ ਕਿ ਸਾਡੇ ਜਿਹੜੇ ਮਸਜਿਦ ਦਰਗਾਹ ਨੇ, ਸਾਡੀ ਪ੍ਰਾਪਰਟੀਆਂ ਨੇ ਜਾਂ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਜਿਹੜਾ ਹੈ ਹਸਤକ୍ଷੇਪ ਕਰ ਰਹੀ ਹੈ ਆਪਣੀ ਸੈਂਟਰਲ ਗਵਰਨਮੈਂਟ। ਕੀ ਲੱਗਦਾ ਹੈ ਕਿ ਸਾਡੇ ਇਸ ਤਰੀਕੇ ਮਾਈਨੋਰਟੀ ਹੈ ਜਿਹੜੀ ਹਸਤକ୍ଷੇਪ ਕਰਕੇ ਸਾਡੇ ਮੌਲਿਕ ਅਧਿਕਾਰਾਂ ਦਾ ਵੀ ਹਨਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸੈਂਟਰ ਗਵਰਨਮੈਂਟ।
ਦੇਖੋ, ਗੱਲ ਇੱਥੇ ਵਕਫ ਐਕਟ ਦੇ ਸੋਧ ਦੀ ਹੈ। ਅਗਰ ਵਕਫ ਐਕਟ ਦੇ ਵਿੱਚ ਸੋਧ ਕਰਨਾ ਚਾਹੁੰਦੇ ਹੋ ਤੇ ਉਹਦੇ ਲਈ ਆਮ ਮੁਸਲਮਾਨਾਂ ਦੇ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ ਤੇ ਉਹਨਾਂ ਦੀ ਰਾਏ ਬਿਲਕੁਲ। ਮੈਂ ਸਮਝਦਾ ਹਾਂ ਕਿ ਇਹ ਵਕਫ ਐਕਟ ਜਿਹੜਾ ਬਣਿਆ, ਇਹ 'ਚ ਸਭ ਤੋਂ ਬੜੀ ਨਾਕਾਮੀ ਮੁਸਲਿਮ ਲੀਡਰਸ਼ਿਪ ਦੀ ਹੈ, ਜਿਹੜੀ ਆਪਣੀ ਗੱਲ ਸਰਕਾਰ ਦੇ ਅੱਗੇ ਨਹੀਂ ਰੱਖ ਸਕੀ। ਭਾਜਪਾ ਦੇ ਵਿੱਚ ਵੀ ਜਿਹੜੇ ਮੁਸਲਮਾਨ ਨੇ, ਉਹਨਾਂ ਦੀ ਵੀ ਨਾਕਾਮੀ ਹੈ ਕਿ ਉਹ ਆਪਣੀ ਸਰਕਾਰ ਦੇ ਸਾਹਮਣੇ ਆਪਣੇ ਮੁਸਲਮਾਨਾਂ ਦੀ ਜ਼ਰੂਰਤਾਂ, ਮੁਸਲਮਾਨਾਂ ਦੇ ਜਜ਼ਬਾਤ ਨੂੰ ਨਹੀਂ ਰੱਖ ਸਕੇ। ਤੇ ਇਸ ਲਈ ਜਦ ਤੁਹਾਡੀ ਆਪਣੀ ਲੀਡਰਸ਼ਿਪ ਨਿਕੰਮੀ ਹੈ ਤੇ ਦੂਸਰੀ ਲੀਡਰਸ਼ਿਪ ਨੂੰ ਮੈਂ ਕਹਿੰਦਾ ਕੁਝ ਕਹਿਣ ਦੀ ਜ਼ਰੂਰਤ ਨਹੀਂ।
ਤੇ ਸੈਂਟਰ ਗਵਰਨਮੈਂਟ ਦਾ ਕਹਿਣਾ ਵੀ ਹੈ ਸਰ ਕਿ ਇਸ ਵਿੱਚ ਸੰਸ਼ੋਧਨ ਕਰਕੇ ਲਿਆਇਆ ਗਿਆ ਹੈ ਕਿ ਜਿਹੜੇ ਗੈਰ ਮੁਸਲਿਮ ਵੀ ਬੋਰਡ ਦੇ ਮੈਂਬਰ ਹੋਣਗੇ ਤੇ ਕੁਝ ਮਹਿਲਾਵਾਂ ਨੂੰ ਵੀ ਅੱਗੇ ਵਧਣ ਦਾ ਕਿਹਾ ਜਾਊਗਾ ਤੇ ਟਰਾਂਸਪੇਰੈਂਸੀ ਆਊਗੀ। ਤੇ ਤੁਸੀਂ ਪ੍ਰੈਸ ਵਾਰਤਾ ਦੌਰਾਨ ਕਿਹਾ ਵੀ ਕਿ ਪਹਿਲਾਂ ਤੋਂ ਹੀ ਸਾਡੇ ਸਟੇਟ
ਪਹਿਲਾਂ ਤੋਂ ਹਾਂ ਪਹਿਲਾਂ ਤੋਂ ਹੀ ਔਰਤਾਂ ਨੂੰ ਪਿਛਲੇ ਵੀਹ ਸਾਲ ਤੋਂ, ਸੰਨ ਦੋ ਹਜ਼ਾਰ ਮੇਰਾ ਖਿਆਲ ਤਿੰਨ ਤੋਂ ਬਾਅਦ ਤੋਂ, ਦਸ ਚ ਵੀ ਜਿਹੜੇ ਬੋਰਡ ਬਣੇ ਉਹਨਾਂ 'ਚ ਔਰਤਾਂ ਨੂੰ ਮੈਂਬਰ ਰੱਖਿਆ ਗਿਆ। ਹੁਣ ਵੀ ਪੰਜਾਬ ਵਕਫ ਬੋਰਡ 'ਚ ਜਦੋਂ ਦੋ ਮੁਸਲਮਾਨ ਮੈਂਬਰ ਔਰਤਾਂ ਹੈ। ਪੰਜਾਬ ਵਕਫ ਬੋਰਡ ਕੀ, ਜਿੰਨੇ ਦੇਸ਼ ਦੇ ਵਕਫ ਬੋਰਡ ਹੈ ਉਹਨਾਂ 'ਚ ਹੈ। ਟ੍ਰਿਬਿਊਨਲ ਪਹਿਲਾਂ ਵੀ, ਟ੍ਰਿਬਿਊਨਲ ਹੁਣ ਵੀ ਹੈ। ਪਹਿਲਾਂ ਵੀ ਡਿਪਟੀ ਕਮਿਸ਼ਨਰ ਫੈਸਲੇ ਕਰਦੇ ਸੀ ਐਂਡ ਵਾਲੇ, ਉਹ ਡਿਪਟੀ ਕਮਿਸ਼ਨਰ ਫੈਸਲੇ ਹੁਣ ਵੀ ਐਂਡ ਵਾਲੇ ਕਰਦੇ ਪਏ ਨੇ। ਲੇਕਿਨ ਆਹ ਸਾਰੇ ਕਾਨੂੰਨ ਦੇ ਦਰਮਿਆਨ ਜਿਹੜੀ ਨਾਨ ਆਫੀਸ਼ੀਅਲਸ ਦੀ ਜਿਹੜੀ ਗੱਲ ਕੀਤੀ ਗਈ ਹੈ, ਇਹ ਇਦਾਂ ਹੈ ਜਿੱਦਾਂ ਕਿ ਕਿਸੇ ਹੋਰ ਧਰਮ ਦੀ ਸੰਸਥਾ ਨੂੰ ਦੂਸਰੇ ਧਰਮ ਵਾਲਿਆਂ ਨੂੰ ਚਲਾਉਣ ਦੇ ਲਈ ਇਖਤਿਆਰ ਦੇਣਾ। ਇਹ ਮੈਂ ਸਮਝਦਾ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਤੇ ਦੁਬਾਰਾ ਗੌਰ ਕਰਨਾ ਚਾਹੀਦਾ ਔਰ ਮੁਸਲਮਾਨਾਂ ਦੇ ਜਜ਼ਬਾਤ ਦੇ ਮੁਤਾਬਿਕ ਮੁਸਲਮਾਨਾਂ 'ਚ ਹੀ ਜਿਹੜੇ ਪੜ੍ਹੇ ਲਿਖੇ ਅੱਛੇ ਲੋਕ ਨੇ ਜਾਂ ਐਕਸ ਆਫੀਸ਼ੀਅਲਸ ਨੇ, ਉਹਨਾਂ ਨੂੰ ਇਹਦਾ ਮੈਂਬਰ ਬਣਾਉਣਾ ਚਾਹੀਦਾ ਸੀ।